Rajvir Jawanda ਇਸ ਦੁਨੀਆ ਦੇ ਵਿੱਚ ਨਹੀਂ, ਉਹਨਾਂ ਦੇ ਜੱਦੀ ਪਿੰਡ ਤੋਂ ਲਗਾਤਾਰ ਅਪਡੇਟ ਦੇ ਰਹੇ ਹਾਂ, ਕਵਰੇਜ ਦਿਖਾ ਰਹੇ ਹਾਂ। ਕਲਾਕਾਰ ਭਾਈਚਾਰਾ ਪਿੰਡ ਵੀ ਪਹੁੰਚ ਰਿਹਾ, ਸਭ ਕੋਈ ਦੁਖੀ ਨੇ। ਤਾਂ ਹਰਜੀਤ ਬਾਈ, ਤੁਸੀਂ ਵੀ ਪਹੁੰਚੇ ਹੋ। ਮੈਨੂੰ ਲੱਗਦੀ ਜੇ ਸੱਭਿਆਚਾਰਕ ਗਾਇਕੀ ਦੀ ਗੱਲ ਕਰੀਏ ਤਾਂ ਉਹਦਾ ਧੁਰਾ ਕਹਿ ਸਕਦੇ ਹਾਂ ਹੁਣ ਦੇ ਮੁੰਡਿਆਂ ਚੋਂ।
ਮੈਂ ਉਹਦਾ ਫੈਨ ਬਈ, ਇਹ ਗੱਲ ਤੋਂ ਇਹਦੇ ਵਿੱਚ ਕੋਈ ਸ਼ੱਕ ਨਹੀਂ। ਉਹਦੇ ਸ਼ੋਅ ਪੁੱਛ ਲਿਓ ਜਾ ਕੇ ਹੁਣ ਕਿੰਨੇ ਲੱਗਦੇ ਸੀ। ਜੇ ਉਹ ਬਹੁਤ ਵਧੀਆ ਪਰਫਾਰਮੈਂਸ, ਬਹੁਤ ਵਧੀਆ ਆਵਾਜ਼, ਰੱਬ ਨੇ ਇਸ ਪੱਖੋਂ ਤਾਂ ਸਿਹਤ ਪੱਖੋਂ ਵੀ ਕਹਿ ਲਈਏ ਅਸੀਂ ਦੇਖਦੇ ਹੀ ਰਹਿ ਜਾਂਦੇ ਉਹਨੂੰ ਜਦੋਂ ਚਾਦਰਾ ਲਾਉਂਦਾ। ਇਸ ਪੱਖੋਂ ਤਾਂ ਰੱਬ ਨੇ ਬਹੁਤ ਦੇ ਕੇ ਤੋਰਿਆ ਉਹਨੂੰ ਪਰਮਾਤਮਾ ਨੇ ਮਾਣ।
ਪਰ ਬਾਈ, ਤੁਸੀਂ ਕੀ ਮੰਨਦੇ ਹੋ ਕਿ ਕਈ ਵਾਰੀ ਨਾ ਹੁਣ ਚ ਪਹਿਲਾਂ ਉਹਦੇ ਪਿਤਾ ਚਲੇ ਗਏ, ਹੁਣ ਰਾਜਵੀਰ ਚਲਾ ਗਿਆ, ਤਾਂ ਤੁਸੀਂ ਉਹ ਮਾਂ ਜਾਂ ਉਹਦੀ ਘਰ ਵਾਲੇ ਦੀਆਂ ਬਹੁਤ ਬਹੁਤ ਘਾਟੇ ਵੱਡੇ।
ਬਾਈ ਉਹੀ ਕਹਿੰਦੇ ਆ ਵੀ ਆਪਾਂ ਕਹਿੰਦੇ ਆ ਸੰਗੀਤ ਜਗਤ ਨੂੰ ਘਾਟਾ ਪੈ ਗਿਆ ਹਨਾ। ਮੈਂ ਕਿਹਾ ਜੀ ਇਹ ਤਾਂ ਚਲੋ ਪੈ ਗਿਆ, ਪਰ ਜਿਹੜਾ ਪਰਿਵਾਰ ਨੂੰ ਪੈ ਗਿਆ ਉਹ ਉਸ ਤੋਂ ਵੀ ਕਿਤੇ ਬੁਰਾ ਹੈ।
ਮੈਨੂੰ ਲੱਗਦੀ ਤੁਸੀਂ ਸ਼ਾਇਦ ਇਸ ਚੀਜ਼ ਦੇ ਗਵਾਹ ਹੋ ਵੀ ਜਿੰਨੇ ਕਲਾਕਾਰ, ਚਾਹੇ ਰਾਜ ਬਰਾੜ ਦੇ ਬੱਚਿਆਂ ਦੀ ਗੱਲ ਕਰੀਏ, ਕੁਲਵਿੰਦਰ ਢਿੱਲੋਂ ਦੇ, ਸਭ ਨਿਆਣੇ ਨਿਆਣੇ ਕਿਤੇ ਉਹਨਾਂ ਦੇ ਜੇ ਬਾਪ ਸਿਰ ਤੇ ਹੁੰਦੇ ਤਾਂ ਜਿਹੜੀ ਸ਼ੋਹਰਤ ਦੀ ਬੁਲੰਦੀ ਉਹਨਾਂ ਨੇ ਦੇਖਣੀ।
ਹਾਂ,
ਹੁਣ ਉਹ ਤਿੰਨ ਸਾਲ ਦੇ ਜਵਾਕ ਨੂੰ ਕੀ ਪਤਾ ਕਿ ਮੇਰਾ ਪੁੱਤ, ਮੇਰਾ ਬਾਪ ਆ ਜਿਹੜਾ, ਉਹ ਕਿੰਨੀਆਂ ਵੱਡੀਆਂ ਸਟੇਜਾਂ ਦਾ ਸ਼ਾਨ ਸੀਗੀ, ਕਿੰਨਾ ਕੁਛ ਉਹਨੇ ਜ਼ਿੰਦਗੀ 'ਚ ਕਰਨਾ ਸੀ।
ਬਹੁਤ ਵੱਡੀਆਂ ਬੰਦੇ ਤੇ ਜਵੰਦੇ ਨੇ ਇਹ ਤਾਂ ਹੋਰ ਉੱਪਰ ਸਾਡੀਆਂ ਜਿੱਥੋਂ ਤੱਕ ਸੋਚਾਂ ਸੀਗੀਆਂ, ਆਪਸ ਵਿੱਚ ਗੱਲਾਂ ਕਰਦੇ ਵੀ ਯਾਰ ਇਹ ਬੰਦਾ ਤਾਂ, ਇਹਦੇ ਗਾਣੇ ਵੀ ਇੱਕ ਪਰਿਵਾਰਕ ਨੇ ਵੀ ਬਹੁਤ ਕਮਾਲ ਦੇ ਗਾਣੇ। ਕਈ ਵਾਰ ਅਸੀਂ ਸਟੇਜਾਂ ਤੇ ਜਦੋਂ ਪ੍ਰੀ ਵੈਡਿੰਗ Song ਲੱਗਣਾ, ਆ ਗਏ ਪਰਦੇਸੀ ਬੂਹੇ, ਅਸੀਂ ਕਿਹਾ ਯਾਰ ਵੀ ਕਿਆ ਗਾਣਾ। ਮੈਂ ਰਾਈਟਰ ਵੀ ਦੇਖਣ ਲੱਗ ਜਾਣਾ ਵੀ ਕਿਹਨੇ ਲਿਖਿਆ ਹਨਾ, ਵੀ ਇੰਨਾ ਖਿੱਚ ਸੀ ਪਰਿਵਾਰ ਦੇ ਵਿੱਚ ਸਾਡੇ ਆਪਦੇ ਚ ਇਹਦੇ ਗਾਣੇ ਚੱਲਦੇ ਜਵੰਦੇ ਦੇ। ਤੇ ਜਿਸ ਢੰਗ ਨਾਲ ਰਾਜਵੀਰ ਚਲਿਆ ਗਿਆ ਉਹ ਉਮੀਦ ਨਹੀਂ ਸੀ, ਕਿਉਂਕਿ ਸਿਹਤ ਪੱਖੋਂ ਕੋਈ ਕਮਜ਼ੋਰ ਹੋਵੇ, ਕੋਈ ਹੋਰ ਤਰ੍ਹਾਂ ਦਾ ਬੰਦਾ, ਉਹ ਇੰਨਾ ਕੌਣ ਸੀ ਬੰਦਾ ਆਪਣੀ ਹੈਲਥ ਪ੍ਰਤੀ, ਤੇ ਇਹ ਜਿਸ ਢੰਗ ਨਾਲ ਗਿਆ ਤਾਂ ਇਹਦਾ ਉਮੀਦ ਹੀ ਨਹੀਂ ਸੀ ਜੀ।
ਬਿਲਕੁਲ। ਮੈਨੂੰ ਆਖਰੀ ਜੀ ਗੱਲ ਆ, ਤੁਸੀਂ ਇਹਨਾਂ ਚੀਜ਼ਾਂ ਨੂੰ ਕਿਵੇਂ ਸਮਝਦੇ ਹੋ ਵੀ ਇੱਕ ਨੌਜਵਾਨ ਜਿਹੜਾ ਇਸ ਤਰ੍ਹਾਂ ਚਲਿਆ ਜਾਂਦਾ ਤਾਂ ਉਸ ਤੋਂ ਬਾਅਦ ਪਰਿਵਾਰ, ਦੁਨੀਆ, ਮੈਨੂੰ ਲੱਗਦਾ ਵੀ ਅੱਜ ਦਾ ਦਿਨ ਸਾਰਾ ਕਾਲਾ ਦਿਨ ਕਹਿ ਸਕਦੇ ਹਾਂ ਜੀ ਅੱਜ ਦਾ ਸਾਰਾ।
ਪਰਿਵਾਰ ਪਰਿਵਾਰ ਦੇਖੋ ਜੀ, ਸਭ ਨੇ ਆਪੋ ਆਪਣੇ ਘਰੇ ਚਲਿਆ ਜਾਣਾ ਜੀ, ਜਿਸ ਤਰ੍ਹਾਂ ਲੱਗ ਗਿਆ ਸੋਤਾ ਲਿਜਾਣੇ ਵਾਲੀ ਗੱਲ ਜੇ ਆਪਾਂ ਸੁਣਦੇ ਹਾਂ, ਪਰਿਵਾਰ ਲਈ ਤਾਂ ਉਹ ਤਾਂ ਸੋਚਦੇ ਹੋਣੇ ਮੁੰਡਾ ਗਾਉਂਦਾ ਹੀ ਨਾ ਸਾਡਾ, ਸਾਡਾ ਪੁੱਤੇ ਬੈਠਾ ਹੁੰਦਾ, ਕੁਰਸੀ ਤੇ ਹੀ ਬੈਠਾ ਹੁੰਦਾ, ਮਨ ਨੂੰ ਧਰਵਾਸਾ ਦੇਣ ਲਈ ਤਾਂ।
ਹੂੰ ਹੂੰ ਆਤਮਿਕ ਤਰੱਕੀ ਬਾਰੇ ਜੀ। ਮੈਨੂੰ ਲੱਗਦੀ ਆਹ ਦਸ ਦਿਨ ਨਾ ਮਿਊਜ਼ਿਕ ਇੰਡਸਟਰੀ ਦਾ ਦਿਲ ਧੱਕ ਧੱਕ ਕਰ ਰਿਹਾ ਸੀ ਕੱਲੇ ਕੱਲੇ ਬੰਦੇ ਦਾ ਕਿ ਰਾਜਵੀਰ ਨੂੰ ਕੁਛ ਨਾ ਹੋਵੇ।
ਬਿਲਕੁਲ ਬਾਈ, ਬਹੁਤ ਦੁਆਵਾਂ। ਮੈਨੂੰ ਕਈ ਵਾਰ ਚਲੋ ਰਾਜਵੀਰ ਤੱਕ ਨਹੀਂ ਪਹੁੰਚਦੇ, ਅਗਲਾ ਕਹਿੰਦਾ ਇਹਦੀ ਗੱਲ ਹੁੰਦੀ ਹੋਣੀ ਕਿਤੇ ਕੋਈ ਪੁੱਛੀਏ।
ਹੂੰ
ਅੱਜ ਮੈਨੂੰ ਤਿੰਨ ਫੋਨ ਆਏ, ਤਿੰਨੇ ਰੋਂਦੇ ਆਏ ਮੇਰੇ ਕਿਸੇ ਜਾਣ ਪਛਾਣ ਦੇ।
ਹੂੰ
ਤੇ ਦੁਨੀਆ ਤੁਸੀਂ ਅੱਜ ਲਾ ਲਓ ਮਾਤਮ ਛਾਇਆ ਹੋਇਆ ਸਾਰਾ, ਜਿੱਥੇ ਜਿੱਥੇ ਪੰਜਾਬੀ ਬੈਠੇ ਨੇ ਜਿਹੜੇ ਇਹ ਕਲਾ ਨੂੰ ਮਾੜਾ ਮੋਟਾ ਗੀਤ ਗੂਤ ਦੇ ਨਾਲ ਰੱਖਦੇ ਨੇ ਸੰਬੰਧ।
ਤੇ ਘਰ ਘਰ ਪਾਠ ਕੀਤੇ ਲੋਕਾਂ ਨੇ। ਇਸ ਕਰਕੇ ਰੱਬ ਤੇ ਵੀ ਸ਼ਿਕਵਾ ਹੈ ਵੀ ਥੋੜੇ ਬਹੁਤਿਆਂ ਨੇ ਕੀਤੀ ਹੋਣੀ, ਨਾ ਮੰਨਦਾ, ਪਰ ਇੰਨੀ ਦੁਨੀਆ ਦੀ ਅਰਦਾਸ ਸੁਣਨੀ ਚਾਹੀਦੀ ਸੀ ਪਰਮਾਤਮਾ ਨੂੰ।
ਬਿਲਕੁਲ ਬਿਲਕੁਲ। ਬਹੁਤ।
ਸਾਨੂੰ ਭਰੋਸਾ ਸੀ। ਮੈਨੂੰ ਮੈਂ ਨਾਲ ਦਿਆਂ ਨੂੰ ਵੀ ਕਹਿੰਦਾ ਸੀ, ਮੈਂ ਕਿਹਾ ਸੱਚੇ ਪਾਤਸ਼ਾਹ ਨੂੰ ਮੰਨਦੇ ਹੋ ਤਾਂ ਮਹਾ ਇਹ ਕਰਿਸ਼ਮਾ ਹੋਊਗਾ, ਚਾਹੇ ਟਾਈਮ ਠੀਕ ਟਾਈਮ ਬਾਅਦ ਹੋ ਜਾਵੇ, ਕੇਰਾਂ ਹਿੱਲ ਜੁਲ ਹੈ ਜਿਹੜੀ ਉਹਦਾ ਬਾਡੀਆ ਕਰੂਗੀ।
ਪਰ ਮੈਨੂੰ ਲੱਗਦਾ ਬਾਈ ਅੱਛਾ ਤੇ ਉਹਦੀ ਚੰਗੀ ਗਾਇਕੀ ਦਾ ਹੀ ਮੁੱਲ ਸੀ ਜਿਹੜਾ ਇੰਨਾ ਆਵਾਮ ਉਹਦੇ।
ਬਾਈ ਪੁੱਛਣਾ, ਮੈਂ ਇਹੀ ਤਾਂ ਕਹਿਣਾ, ਲੋਕ ਗਾਇਕੀ ਜਰੀਏ ਜੁੜੇ ਰਾਜਵੀਰ ਨਾਲ, ਹੋਰ ਤਾਂ ਕੁਛ ਹੈ ਨਹੀਂ ਸੀ। ਸੋਹਣੇ ਗਾਣੇ ਹੋਣ ਉਹਦੇ ਹੋਣ ਕਰਕੇ ਜੁੜੇ, ਉਹਦੇ ਵਿੱਚ ਤੇ ਤਾਂ ਕੋਈ ਜਵਾਬ ਹੀ ਨਹੀਂ ਸੀ ਸਟੇਜ ਦਾ। ਤੇ ਕਲਾਕਾਰ ਮੈਂ ਪਹਿਲੀ ਵਾਰ ਇੰਨੇ ਰੋਂਦੇ ਦੇਖੇ ਨੇ, ਤੁਸੀਂ ਦੇਖੋ। ਤੇ ਉਹ ਇੱਜ਼ਤ
ਜਿਸ ਦਿਨ ਮੈਨੂੰ ਲੱਗਦੀ ਸੱਟ ਲੱਗੀ ਆ, ਇੰਨਾ ਕਲਾਕਾਰ ਭਾਈਚਾਰਾ ਪਹੁੰਚ ਗਿਆ, ਇੰਨਾ ਲੱਗਿਆ ਵੀ ਜਿਵੇਂ ਰਾਜਵੀਰ ਹਰ ਇੱਕ ਨਾਲ ਫੋਨ ਤੇ ਰੋਜ਼ ਗੱਲ ਕਰ।
ਬਾਈ ਕਰਦਾ ਹੋਣਾ ਮੈਨੂੰ ਲੱਗਦਾ, ਜੇ ਜੇ ਪਿਆਰ ਹੋਣਾ ਇੰਨਾ ਹੰਝੂ ਵੈਸੇ ਤਾਂ ਨਹੀਂ ਆਉਂਦੇ ਕਿਸੇ ਤੋਂ, ਧੱਕੇ ਨਾਲ ਨਹੀਂ ਲਿਆਂਦੇ ਜਾਂਦੇ ਇਹ।
ਨਹੀਂ ਨਹੀਂ,
ਉਹਦਾ ਇੰਨਾ ਪਿਆਰ, ਅਸੀਂ ਤਾਂ ਆਪ ਹੈਰਾਨ ਰਹਿੰਦੇ ਹਾਂ ਛੋਟੇ ਵੱਡੇ ਕਲਾਕਾਰ ਨਾਲ। ਤੇ ਮਨੁੱਖਤਾ ਦੀ ਸੇਵਾ ਤੇ ਮਿਲਦਾ ਹੁੰਦਾ ਕਦੇ ਕਦੇ ਸੰਦੀਪ ਮੈਨੂੰ। ਮੈਂ ਸੋਚਿਆ ਕਰ ਮੈਂ ਜਵੰਦਾ ਵੀ ਬਾਈ ਇਸ 'ਚ ਵੀ ਵਿਸ਼ਵਾਸ ਰੱਖਦਾ ਨਾ ਦਿਲ 'ਚ, ਮਿੰਟੂ ਰੀ ਹੁੰਦੇ, ਮੈਂ ਵੀ ਕਦੇ ਕਦੇ ਚੱਲਿਆ ਜਾਂਦਾ ਉੱਥੇ ਵੀ, ਉਹ ਉਹ ਕਹਿੰਦੇ ਗੇੜਾ ਲੱਗਦਾ ਹੀ ਰਹਿੰਦਾ, ਜੇ ਬੰਦੇ ਦਾ ਕੋਈ ਲੋੜ ਹੋਵੇ ਤਾਂ ਸਾਨੂੰ ਪੁੱਛਦਾ ਰਹਿੰਦਾ ਵੀ ਮੈਂ ਹਾਜ਼ਰ ਹਾਂ।
ਪਰ ਮੈਨੂੰ ਲੱਗਦਾ ਉਹਦੇ ਲਈ ਕਿੰਨਾ ਦਰਦ ਹੋਣਾ ਜੰਮੇ ਨਾਲ ਦੇ ਧੀਆਂ ਲਈ, ਮਾਵਾਂ ਲਈ। ਮੈਨੂੰ ਲੱਗਦੀ ਉਹਨੇ ਸ਼ਾਇਦ ਆਪਣਾ ਉਹ ਪੈਟਰਨ ਛੱਡ ਹੀ ਦਿੱਤਾ ਸੀ ਜਿੱਥੇ ਅਸਲੇ ਬੰਦੂਕਾਂ ਉਹਨੇ ਧੀਆਂ।
ਨਾ ਨਾ, ਇੱਕ ਵਾਰੀ ਬਾਕੀ ਕਲਾਕਾਰ ਚਲੋ ਹੈਗੇ ਆਪਣੇ, ਉਹਨਾਂ ਨੇ ਤਾਂ ਗਾ ਗੂ ਲਿਆ ਹੋਣਾ ਕਿਤੇ ਨਾ ਕਿਤੇ ਕੋਈ ਗਾਣਾ ਨਿਕਲਿਆ, ਜਵੰਦੇ ਦਾ ਤਾਂ ਹੈ ਨਹੀਂ ਕੋਈ ਵੀ। ਕਮਾਲ ਦੇ ਗਾਣੇ ਆ, ਇੱਕ ਮਾਂ ਵਾਲਾ ਮੈਂ ਹੁਣੇ ਸੁਣਦਾ ਹੈ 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 ਹਾਂ।
ਪੁੱਤ ਮਰੇ ਨਹੀਂ ਭੁੱਲਦੀਆਂ ਮਾਵਾਂ। ਜਿਵੇਂ ਉਹ ਉਹ ਚੀਜ਼ ਕਦੇ ਸੋਚ ਕੇ ਨਹੀਂ ਗਿਆ ਵੀ ਮੇਰੀ ਮਾਂ ਦਾ, ਜੇ ਅੱਜ ਤੁਸੀਂ ਆਪਾਂ ਨੂੰ ਅੰਤਰ ਧਿਆਨ ਕਰੀਏ ਗੱਲ ਨੂੰ, ਵੀ ਉਸ ਮਾਂ ਦਾ ਕੀ ਹਾਲ ਹੋਊਗਾ ਜਿਹਨੂੰ ਮਤਲਬ ਜਿਹਨੇ ਆਪਦੇ ਚਾਵਾਂ ਨਾਲ ਪੁੱਤ ਪਾਲਿਆ, ਉਹਦੇ ਉਹਨੂੰ ਸਜਾਇਆ, ਵੱਡਾ ਕੀਤਾ ਉਹਨੂੰ, ਹਨਾ।
ਅੱਜ ਪਤਾ ਨਹੀਂ ਕਿਹਨੇ ਪਾਇਆ ਵੀ ਤੇਰੇ ਗੀਤ ਤੇਰੇ ਤੇ ਢੁੱਕ ਗਏ।
ਹਾਂ, ਮੈਨੂੰ ਲੱਗਦਾ ਇਹ ਇੱਥੋਂ ਵੱਡਾ ਕਿਸੇ ਤੇ ਕਹਿਰ ਨਾ ਵਾਪਰੇ,
ਨਾ ਬਈ ਵਾਹਿਗੁਰੂ ਸੱਚੇ ਪਾਤਸ਼ਾਹ, ਰੋਟੀ ਘੱਟ ਦੇ ਦੇ ਮੰਨ ਲੈਂਦੇ ਆ, ਸ਼ੌਹਰਤ ਘੱਟ ਦੇ ਦੇ ਮੰਨ ਲੈਂਦੇ ਆ, ਪਰ ਆ ਨਾ ਨਾ ਬਾਈ ਨਾ ਨਾ, ਇਹ ਪੂਰੀ ਨਹੀਂ ਹੁੰਦੀ ਕਦੇ ਜ਼ਿੰਦਗੀ 'ਚ।
ਜੀ ਦੀ ਕਮੀ ਨਾ ਹੋਵੇ। ਬਿਲਕੁਲ। ਮੈਨੂੰ ਲੱਗਦੀ ਉਹ ਚਾਰ ਸਾਲ ਦਾ, ਤਿੰਨ ਸਾਲ ਦੇ ਜਵਾਕ, ਛੇ ਸਾਲ ਦੀ ਕੁੜੀ, ਉਹ ਮੈਨੂੰ ਗਗਨ ਕੋਕਰੀ ਵੀਰ ਨੇ ਦੱਸਿਆ, ਕਹਿੰਦੇ ਵੀ ਉਹਦੀ ਬੇਟੀ ਕੰਪਿਊਟਰ ਤੇ ਡਿਜ਼ਾਈਨਿੰਗ ਕਰ ਰਹੀ ਸੀ ਵੀ ਜਦੋਂ ਪਾਪਾ ਆਊਗਾ ਤਾਂ ਮੈਂ ਗੇਟ 'ਚ ਲੈ ਕੇ ਖੜੀ ਹੋਊਂਗੀ।
ਮਾਂ ਮਾਤਾ ਬਹੁਤ ਕਹਿੰਦੀ ਮੇਰੇ ਹੰਝੂ ਮੁੱਕ ਗਏ ਹਨਾ, ਅਹ ਚੱਲਿਆ ਨਹੀਂ ਗਿਆ ਮੈਥੋਂ ਤਾਂ, ਬੈਠਿਆ ਨਹੀਂ ਗਿਆ। ਫਿਰ ਮੈਂ ਪੰਜ ਕੁ ਮਿੰਟ ਬੈਠਿਆ। ਚਲੋ ਅਸੀਂ ਤਾਂ ਹੌਸਲੇ ਦੀਆਂ ਗੱਲਾਂ ਕਰਨੀਆਂ ਸੀਗੀਆਂ ਵੀ ਮਾਂ ਜੀ ਮਾਤਾ ਇਹ ਉਦਾਹਰਨਾਂ ਨੇ ਵੀ ਡਾਕਟਰਾਂ ਨੇ ਵੀ ਸਾਡੇ ਪਿੰਡ ਵਾਲਾ ਕੇਸ ਤਾਂ ਮੈਂ ਕਹਿਣਾ, ਉਹ ਡਾਕਟਰ ਤਾਂ ਕਹਿੰਦੇ ਲੈ ਜਾਓ ਜੀ ਇਹਨੂੰ, ਮੈਂ ਬੰਦਾ ਮਿਲਾ ਦੂੰ।
ਬਿਲਕੁਲ
ਉਹ ਇਕੱਲਾ ਹੀ ਮੁੰਡਾ ਸੀ। ਮੈਂ ਆਪਾਂ ਹੌਸਲਾ ਨਹੀਂ ਛੱਡਣਾ, ਚਲੋ ਬਾਬੇ ਦਾ ਦਿੱਤਾ ਸਾਰਾ ਕੁਛ ਆ ਵੀ ਖੜੇ ਨੇ ਸਾਰੇ ਆਪਾਂ ਨਾਲ ਵੀ।
ਬਿਲਕੁਲ।
ਮੈਂ ਸਪੀਕਰ ਤੇ ਲਾ ਕੇ
ਪਰ ਮੈਨੂੰ ਲੱਗਦੀ ਮਾਂ ਲਈ ਇਹ ਜਿਹੜੇ ਦਸ ਦਿਨ ਬਾਈ ਦਸ ਸਾਲ ਵਰਗੇ ਜਿਨ੍ਹਾਂ ਦਾ ਪੁੱਤ ਹੱਥਾਂ 'ਚੋਂ ਰੇਤ ਵਾਂਗੂ।
ਬਹੁਤ ਪਾਠ ਕੀਤਾ। ਮਾਤਾ ਜੀ ਬੈਠੇ ਹੁੰਦੇ ਸੀ, ਕਹਿੰਦੇ ਮੇਰੇ ਹੰਝੂ ਵੀ ਮੁੱਕ ਗਏ, ਮੈਂ ਰੋਇਆ ਨਹੀਂ ਜਾਂਦਾ ਮੇਰੇ
ਨਹੀਂ ਨਹੀਂ,
ਤੇ ਬਹੁਤ ਮਾੜਾ ਸੱਚੀ ਦਿਲ ਨੂੰ। ਅਸੀਂ ਰੋਜ਼ ਜਾਂਦੇ ਹਾਂ ਸੰਸਕਾਰਾਂ ਤੇ, ਇਹ ਤਾਂ ਦਿਲ ਤੇ ਜ਼ਿਆਦਾ ਲੱਗੀ।
ਜੀ, ਧੰਨਵਾਦ।